ਇੱਕ ਲੈਟਰ ਇਸ਼ੂ ਹੋਇਆ ਹੈ ਕਿ ਤੁਸੀਂ ਆਪਣੇ ਪੈਟਰੋਲ ਪੰਪ ਤੇ ਮਿਨੀਮਮ 4000 ਲੀਟਰ ਡੀਜ਼ਲ ਔਰ 2000 ਲੀਟਰ ਪੈਟਰੋਲ ਸਟਾਕ ਰੱਖਣਾ ਹੈ, ਤਾਂ ਕਿ ਉਹ ਕਿਸੇ ਵੀ ਐਮਰਜੈਂਸੀ ਲਈ, ਕਿਸੇ ਵੀ ਆਪਾਤਕਾਲ ਲਈ ਉਹਦਾ ਇਸਤੇਮਾਲ ਗਵਰਨਮੈਂਟ ਲਈ ਕੀਤਾ ਜਾਵੇ।
ਸਰ, ਤੁਸੀਂ ਓਨਾ ਕੁ ਤੇਲ ਪਾਉਣਾ ਕਿ ਜਿੰਨੀ ਜ਼ਰੂਰਤ ਹੈ ਜਾਂ ਤੁਸੀਂ ਟੈਂਕੀ ਫੁੱਲ ਕਰਾਉਣਾ?
ਨਹੀਂ, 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 ਅੱਜ ਜਿੰਨੀ ਕੁ ਜ਼ਰੂਰਤ ਆ ਓਨਾ ਕੁ ਪਾਉਣਾ।
ਬਹੁਤ ਵਧੀਆ। ਜਿੱਦਾਂ ਹੁਣ ਭਾਰਤ ਪਾਕ ਦੇ ਵਿਚਾਲੇ ਟੈਨਸ਼ਨ ਚੱਲਦੀ ਪਈ ਹੈ।
300 ਦਾ ਪਵਾਉਣਾ, ਘੱਟੋ ਘੱਟ 10 ਦਿਨ ਨਿਕਲ ਜਾਣੇ ਆ।
10 ਦਿਨ ਨਿਕਲ ਜਾਣਾ। ਤੁਸੀਂ ਵੀ ਅੱਜ ਟੈਂਕੀ ਫੁੱਲ ਕਰਾਉਣ ਆਏ ਹੋ ਜਾਂ ਜਿੰਨੀ ਕੁ ਜ਼ਰੂਰਤ ਹੈ ਓਨਾ ਕੁ ਲੈਣਾ?
ਨਹੀਂ, ਰੂਟੀਨ ਦੇ ਵਿੱਚ ਹੀ ਪਵਾਉਣ ਆਏ ਹਾਂ ਜੀ ਤੇਲ ਜੀ।
ਜੀ ਪਵਾਉਂਦੇ ਹੋ ਤੁਸੀਂ, ਹਨਾ? ਆ ਲੋਕਾਂ ਦੇ ਵਿੱਚ ਹੋੜ ਲੱਗ ਗਈ ਹੈ, ਕਹਿੰਦੇ ਵੀ ਜੰਗ ਲੱਗਣ ਵਾਲੀ ਹੈ, ਤੇਲ ਫੁੱਲ ਕਰਾ ਲਓ, ਪਤਾ ਨਹੀਂ ਕਿੱਥੇ ਜਾਣਾ ਇਹਨਾਂ ਨੇ।
मोहन लाल।
ਮੋਹਨ ਲਾਲ ਜੀ, ਤੁਸੀਂ ਵੀ ਅੱਜ ਟੈਂਕੀ ਫੁੱਲ ਕਰਾਉਣ ਆਏ ਹੋ ਜਾਂ ਜਿੰਨੀ ਜ਼ਰੂਰਤ ਹੈ ਓਨਾ ਕੁ ਲੈਣਾ?
नहीं जी, जितनी ज़रूरत है हम तो उतना ही लेंगे, फालतू का हमने कौन सा बम फोड़ना।
ਨਹੀਂ, ਮੈਂ ਵੀ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਲੋਕ ਜ਼ਿਆਦਾ ਪੈਨਿਕ ਨਾ ਹੋਣ ਜੀ। ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਹੈ। ਜਿਹੜਾ ਰੂਟੀਨ ਵਾਲਾ ਕੰਮ ਆ ਉਹੀ ਕਰਨ ਜੀ, ਜ਼ਿਆਦਾ ਵਧੀਆ ਵਾ ਜੀ।
सही बात है, जैसे तनाव चल रहा है भारत पाक के।
हम तो यही जानते हैं, ज़रूरत आविष्कार की जननी है, बस।
ठीक है, उतना ही लेना चाहिए जितनी जरूरत है।
बस, बस।
राशन भी उतना ही लेना चाहिए जितनी जरूरत है। लोग स्टोर कर लेते हैं, अभी पता नहीं क्या हो जाएगा, जंग लग जाएगी।
गलत बात है जी।
ਜਦੋਂ ਜੰਗ ਲੱਗ ਗਈ ਜੀ, ਫਿਰ ਆਪਣਾ ਬਲੈਕ ਆਊਟ ਹੋ ਗਿਆ, ਫਿਰ ਜਾਣਾ ਵੀ ਕਿੱਥੇ ਹੈ ਜੀ ਅਸੀਂ ਜੀ? ਹਾਂਜੀ, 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 ਫਿਰ ਪੈਟਰੋਲ ਕੋਈ ਕੰਮ ਨਹੀਂ ਆਣਾ ਜੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਭਾਰਤ ਅਤੇ ਪਾਕਿਸਤਾਨ ਦੇ ਹਾਲਾਤ ਕਿਸੇ ਤੋਂ ਲੁਕੇ ਨਹੀਂ ਹੈ। ਭਾਰਤ ਵੱਲੋਂ ਜੋ ਵੀ ਸਟ੍ਰਾਈਕ ਕੀਤੀ ਗਈ ਹੈ ਪਾਕਿਸਤਾਨ ਦੇ ਖਿਲਾਫ, ਉਹਨੂੰ ਦੇਖਦਿਆਂ ਹੋਇਆਂ ਵੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਉਹ ਪੈਨਿਕ ਹੋ ਰਹੇ ਨੇ ਤੇ ਆਪਣੀਆਂ ਗੱਡੀਆਂ ਦੇ ਵਿੱਚ ਪੈਟਰੋਲ ਲਗਾਤਾਰ ਜਿਹੜੇ ਹੈਗੇ ਆ ਸਟੋਰ ਕਰ ਰਹੇ ਨੇ, ਭਰਵਾ ਰਹੇ ਨੇ। ਪਰ ਡੀਸੀ ਸਾਹਿਬ ਦੇ ਆਰਡਰ ਇਹ ਹੈਗੇ ਨੇ ਵੀ ਕਿਸੇ ਨੂੰ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਥਿਤੀ ਜਿਹੜੀ ਕੰਟਰੋਲ ਦੇ ਵਿੱਚ ਹੈ। ਤੇ ਬਹੁਤ ਸਾਰੇ ਲੋਕ ਰਾਸ਼ਨ ਵੀ ਇਕੱਠਾ ਕਰ ਰਹੇ ਸੀਗੇ, ਪਰ ਡੀਸੀ ਸਾਹਿਬ ਨੇ ਆਦੇਸ਼ ਜਾਰੀ ਕੀਤੇ ਆ ਵੀ ਕਿਸੇ ਨੂੰ ਵੀ ਸਟੋਰ ਕਰਨ ਦੀ ਜ਼ਰੂਰਤ ਨਹੀਂ ਹੈ। ਹਾਲਾਤ ਪਹਿਲਾਂ ਵਾਂਗ ਹੀ ਨਾਰਮਲ ਨੇ ਤੇ ਕਿਸੇ ਨੂੰ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਪੈਟਰੋਲ ਪੰਪ ਤੇ ਆਏ ਆ, ਸਮਰਾਲਾ ਚੌਂਕ ਦੇ ਨੇੜੇ ਪੈਟਰੋਲ ਪੰਪ ਹੈ, ਉੱਥੇ ਗੱਲਬਾਤ ਕਰਦੇ ਆ। ਪਹਿਲਾਂ ਤਸਵੀਰਾਂ ਤੁਸੀਂ ਦੇਖ ਲਓ ਵੀ ਰੂਟੀਨ ਦੇ ਵਿੱਚ ਇੰਨਾ ਰਸ਼ ਨਹੀਂ ਹੁੰਦਾ ਜਿੰਨਾ ਅੱਜ ਹੈਗਾ ਆ। ਬਾਕੀ ਆਪਾਂ ਮੈਨੇਜਰ ਸਾਹਿਬ ਨਾਲ ਵੀ ਗੱਲ ਕਰਾਂਗੇ ਤੇ ਹੋਰ ਵੀ ਅਸੀਂ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ ਵੀ ਕੀ ਇਹ ਇਹਨਾਂ ਦਿਨਾਂ ਦੇ ਵਿੱਚ ਜਦ ਕਿ ਤਣਾਅ ਚੱਲਦਾ ਪਿਆ ਹੈ ਭਾਰਤ ਪਾਕਿਸਤਾਨ ਦੇ ਵਿਚਾਲੇ, ਉਹਦੇ ਕਰਕੇ ਇੰਨਾ ਰਸ਼ ਹੈਗਾ ਜਾਂ ਰੂਟੀਨ ਦੇ ਵਿੱਚ ਇੰਨਾ ਰਸ਼ ਹੁੰਦਾ ਆ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਰਜੀਵ ਰਾਜਪੂਤ ਜੀ ਹੈਗੇ ਨੇ। ਸਰ, ਆਇਓ ਜੀ।
ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana live।
Thank you sir, thank you, ਨਮਸਕਾਰ।
Sir, ਇਹ ਦੱਸੋ ਵੀ ਜਿਹੜਾ ਹੁਣ ਅੱਜ ਇੱਥੇ ਰਸ਼ ਦੇਖਣ ਨੂੰ ਮਿਲ ਰਿਹਾ, ਵੀ ਇਹ ਰੂਟੀਨ 'ਚ ਹੁੰਦਾ ਹੈ ਜਾਂ ਇਹ ਆਪਣੇ ਭਾਰਤ ਪਾਕਿਸਤਾਨ ਦੇ ਤਣਾਅ ਹੋਣ ਕਰਕੇ ਇਹ ਸਥਿਤੀ ਪੈਦਾ ਹੋਈ ਹੈ?
ਨਹੀਂ, ਕੁਛ ਫਰਕ ਤਾਂ ਹੈ। ਐਕਚੁਅਲੀ ਕੀ ਹੈ, ਪਹਿਲੇ ਇੰਨਾ ਰਸ਼ ਨਹੀਂ ਹੁੰਦਾ ਸੀ, ਲਗਾਤਾਰ ਨਹੀਂ ਹੁੰਦਾ ਸੀ, ਹੁੰਦਾ ਸੀ, ਲੇਕਿਨ ਹੁਣ ਇਹ ਲਗਾਤਾਰ ਚੱਲਦਾ ਆ ਰਿਹਾ ਹੈ, ਜਿਹੜਾ ਕਿ ਆਹੀ 2-3 ਦਿਨ ਤੋਂ ਹੈ ਜ਼ਿਆਦਾ। ਲੇਕਿਨ ਪਹਿਲੇ ਰਸ਼ ਹੁੰਦਾ ਸੀਗਾ, ਲੇਕਿਨ ਟੁੱਟਵੀਆਂ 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 ਲਾਈਨਾਂ ਆਉਂਦੀਆਂ ਸੀਗੀਆਂ ਜੀ। ਜੀ।
ਕੀ ਇਹਦੇ ਵਿੱਚ ਕੋਈ ਲੋਕਾਂ ਦੇ ਵਿੱਚ ਡਰ ਇਹ ਪੈਦਾ ਹੋ ਗਿਆ ਵੀ ਇਹ ਸ਼ਾਇਦ ਡੀਜ਼ਲ ਪੈਟਰੋਲ ਖਤਮ ਹੋ ਜਾਣਾ ਹੈ ਜਾਂ ਸਟਾਕ ਖਤਮ ਹੋ ਜਾਣਾ ਹੈ, ਇਸ ਕਰਕੇ ਰਸ਼ ਹੋ ਰਿਹਾ ਹੈ ਜਾਂ ਕੀ ਕਰਨਗੇ?
ਜੀ ਨਹੀਂ, ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹਾਂਗਾ ਲੋਕਾਂ ਨੂੰ ਕਿ ਪੈਨਿਕ ਕਰਨ ਦੀ ਲੋੜ ਨਹੀਂ ਹੈ। ਤੇਲ ਬਹੁਤ ਹੈ ਭਾਰਤ ਦੇ ਕੋਲ, ਆਪਣੇ ਇੰਡੀਆ ਦੇ ਕੋਲ ਤੇਲ ਬਹੁਤ ਹੈ ਔਰ ਸਾਡੇ ਕੋਲ ਵੀ ਸਟਾਕ ਕਾਫੀ ਹੈ। ਲੇਕਿਨ ਜਿਹੜੀਆਂ ਸਾਨੂੰ ਗੌਰਮੈਂਟ ਦੀਆਂ ਹਦਾਇਤਾਂ ਉਹ ਮੰਨਣੀਆਂ ਹੀ ਪੈਣੀਆਂ ਨੇ। ਜਿਵੇਂ ਤੁਸੀਂ ਦੇਖਿਆ ਹੋਣਾ ਰਾਤ ਬਲੈਕ ਆਊਟ ਹੋਇਆ ਸੀਗਾ, ਉਸ ਵੇਲੇ ਸਾਨੂੰ ਸਭ ਕੁਝ ਬੰਦ ਕਰਨਾ ਪਿਆ, ਇਮੀਡੀਏਟ ਬੰਦ ਕਰਨਾ ਪਿਆ। ਇਹੋ ਜਿਹੇ ਮੌਕਿਆਂ ਲਈ ਸਾਨੂੰ ਤਿਆਰ ਰਹਿਣਾ ਪਏਗਾ, ਮਗਰ ਤੇਲ ਬਹੁਤ ਹੈ ਔਰ ਗੌਰਮੈਂਟ ਦੀ ਹਦਾਇਤ ਜਿੱਦਾਂ ਹੈਗੀ ਹੈ, ਅਸੀਂ ਉਹਦੇ ਹਦਾਇਤਾਂ ਦੇ ਮੁਤਾਬਿਕ ਅਸੀਂ ਕੰਮ ਕਰੀ ਜਾ ਰਹੇ ਹਾਂ ਔਰ ਉਸ ਹਿਸਾਬ ਨਾਲ ਅਸੀਂ ਸਟਾਕ ਵੀ ਰੱਖੀ ਜਾ ਰਹੇ ਹਾਂ ਜੀ।
ਤੁਹਾਨੂੰ ਕੋਈ ਆਪਾਤਕਾਲੀਨ ਸਥਿਤੀ ਵਾਸਤੇ ਵੀ, ਕੋਈ ਐਮਰਜੈਂਸੀ ਵਾਸਤੇ ਵੀ ਕੋਈ ਦੱਸਿਆ ਜਾਂਦਾ ਵੀ ਤੁਸੀਂ ਇੰਨਾ ਕੁ ਸਟਾਕ ਕਰਕੇ ਰੱਖਣਾ ਹੈ?
ਜੀ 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 ਸਰ, ਬਿਲਕੁਲ। ਸਾਡੀ ਨਾ ਜਿੰਨੀਆਂ ਵੀ ਕੰਪਨੀਆਂ ਨੇ, ਉਹ ਕੰਪਨੀਆਂ ਨੂੰ DFC ਵੱਲੋਂ, ਯਾਨੀ ਕਿ ਡਿਸਟ੍ਰਿਕਟ ਫੂਡ ਸਪਲਾਈ ਵੱਲੋਂ ਇੱਕ ਲੈਟਰ ਇਸ਼ੂ ਹੋਇਆ ਹੈ ਕਿ ਤੁਸੀਂ ਆਪਣੇ ਪੈਟਰੋਲ ਪੰਪ 'ਤੇ ਮਿਨੀਮਮ 4000 ਲੀਟਰ ਡੀਜ਼ਲ ਔਰ 2000 ਲੀਟਰ ਪੈਟਰੋਲ ਸਟਾਕ ਰੱਖਣਾ ਹੈ, ਤਾਂ ਕਿ ਉਹ ਕਿਸੇ ਵੀ ਐਮਰਜੈਂਸੀ ਲਈ, ਕਿਸੇ ਵੀ ਆਪਾਤਕਾਲ ਲਈ ਉਹਦਾ ਇਸਤੇਮਾਲ ਗੌਰਮੈਂਟ ਲਈ ਕੀਤਾ ਜਾਵੇ।
ਜਿੱਦਾਂ ਹੁਣ ਆਮ ਲੋਕਾਂ 'ਚ ਦੇਖੋ ਵੀ ਹੁਣ ਹੋੜ ਲੱਗ ਗਈ ਆ, ਹੁਣ ਸ਼ਾਮ ਦਾ ਵੇਲਾ ਹੋ ਗਿਆ, ਹੁਣ ਫੇਰ ਜਾਣੀ ਕਿ ਰਸ਼ ਪੈਣਾ ਸ਼ੁਰੂ ਹੋ ਗਿਆ ਪੈਟਰੋਲ ਪੰਪਾਂ ਦੇ ਉੱਤੇ। ਪਹਿਲਾਂ ਇਹ ਸਥਿਤੀ ਨਹੀਂ ਹੁੰਦੀ ਸੀਗੀ, ਤੇ ਕੀ ਲੱਗਦਾ ਵੀ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਹੈਗਾ?
ਜੀ, ਲੋਕ ਕਿਉਂਕਿ ਜਿਸ ਹਿਸਾਬ ਨਾਲ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਸਾਡੇ ਦੇਸ਼ ਦੇ ਹਾਲਾਤ ਹੈਗੇ ਨੇ, ਪਾਕਿਸਤਾਨ ਨਾਲ ਸਹੀ ਨਹੀਂ ਚੱਲ ਰਿਹਾ। ਦੂਜਾ ਇਹ ਨਿਊਜ਼ ਨੂੰ ਦੇਖ ਦੇਖ ਕੇ ਲੋਕ ਡਰਦੇ ਵੀ ਹੈਗੇ ਨੇ, ਕਿਉਂਕਿ ਨੈਚੁਰਲੀ ਇਹ ਡਰਨਾ, ਵੈਸੇ ਵੀ ਬਾਰਡਰ ਏਰੀਆ ਪੰਜਾਬ ਸਾਰਾ ਹੀ। ਦੂਜਾ ਕੀ ਹੈ, ਇਹਦੇ ਵਿੱਚ ਕੀ ਹੈ ਕਿ ਜਨਤਾ ਜਿੰਨੀ ਵੀ ਆਉਂਦੀ ਹੈ, ਜਨਤਾ ਇਸ ਵੇਲੇ ਇਹ ਡਰੀ ਹੋਈ ਹੈ ਕਿ ਫਟਾਫਟ ਪਤਾ ਨਹੀਂ ਤੇਲ ਖਤਮ ਹੋ ਜਾਣਾ, ਅਸੀਂ ਇਹਨੂੰ ਫਟਾਫਟ ਸਟੋਰ ਕਰ ਲਈਏ। ਮੈਂ ਇਹੀ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹਾਂਗਾ ਕਿ ਡਰਨ ਦੀ ਲੋੜ ਨਹੀਂ ਹੈ, ਸਟਾਕ ਬਹੁਤ ਹੈ। ਸਟਾਕ ਇੰਨਾ ਕੁ ਹੈ ਕਿ ਤੁਸੀਂ ਕੋਈ ਤੁਹਾਨੂੰ ਦਿੱਕਤ ਨਹੀਂ ਆਏਗੀ। ਸਰਕਾਰ ਕੋਲ ਤੇਲ ਵੀ ਬਹੁਤ ਹੈ। ਸਰਕਾਰ ਵੀ ਇਹੀ ਕਹਿ ਰਹੀ ਕਿ ਆਰਾਮ ਨਾਲ ਤੁਸੀਂ ਕੰਮ ਕਰੋ, ਆਪਣੇ ਕੰਮ ਕਰੀ ਕਰੋ। ਸੈਨਾ, ਕਿਉਂਕਿ ਸਾਨੂੰ ਆਪਣੀ ਸੈਨਾ 'ਤੇ ਆਪਣਾ ਪੂਰਾ ਯਕੀਨ ਰੱਖਣਾ ਚਾਹੀਦਾ। ਸਾਡੀ ਸੈਨਾ ਸਾਡੇ ਲਈ ਕੰਮ ਕਰ ਰਹੀ ਹੈ, ਅਸੀਂ ਸੈਨਾ ਲਈ ਇੱਥੇ ਕੰਮ ਕਰ, ਸਾਨੂੰ ਇੱਥੇ ਕੰਮ ਕਰਨਾ ਚਾਹੀਦਾ। ਔਰ ਮੈਂ ਤੁਹਾਡੇ ਚੈਨਲ ਨਾਲ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਹਾਂ, ਘਰ ਤੋਂ ਰਾਤ ਨੂੰ ਲਾਈਟਾਂ ਘੱਟ ਜਗਾਓ, ਬਾਹਰ ਘੱਟ ਨਿਕਲੋ, ਕਿਉਂਕਿ ਲਾਈਟਾਂ ਦੇਖ ਕੇ ਹੀ ਇਹ ਅਟੈਕ ਹੁੰਦੇ ਨੇ। ਅਤੇ ਘਰੇ ਰਹੋ, ਸੇਫ ਰਹੋ, ਸੁਰੱਖਿਅਤ ਰਹੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਆਪਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਜਿੰਨਾ ਕੁ ਪੈਟਰੋਲ ਜਾਂ ਡੀਜ਼ਲ ਆਪਾਂ ਨੂੰ ਜ਼ਰੂਰਤ ਹੈਗੀ ਓਨਾ ਕੁ ਪਵਾਇਆ ਜਾਵੇ। ਇਹ ਨਹੀਂ ਵੀ ਬਿਨਾਂ ਵਜ੍ਹਾ ਤੋਂ ਜਿਹੜਾ ਸਟੋਰ ਹੈਗਾ ਉਹ ਕਰ ਲੈਣਾ ਚਾਹੀਦਾ ਆ। ਸੋ ਸਰਕਾਰ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਵੀ ਹਦਾਇਤਾਂ ਨੇ ਵੀ ਜਿੰਨੀ ਕੁ ਜ਼ਰੂਰਤ ਹੈਗੀ ਹੈ ਚੀਜ਼ ਦੀ, ਓਨੀ ਕੁ ਚੀਜ਼ ਲਿੱਤੀ ਹੈ, ਚਾਹੇ ਉਹ ਰਾਸ਼ਨ ਹੋਵੇ ਜਾਂ ਫਿਰ ਪੈਟਰੋਲ ਡੀਜ਼ਲ ਹੋਵੇ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ ਆਈਓ। ਸਰ, ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ?
ਮੈਂ ਅਰਜੁਨ ਨਾਮ ਹੈ ਮੇਰਾ।
ਅਰਜੁਨ ਜੀ, ਤੁਸੀਂ ਇਹ ਫੁੱਲ ਕਰਵਾ ਰਹੇ ਹੋ ਜਾਂ ਜਿੰਨੀ ਕੁ ਲੋੜ ਹੈ ਉਹਨਾਂ ਕੁ ਕਰਵਾ ਰਹੇ ਹੋ?
ਨਹੀਂ, ਫੁੱਲ ਕਰਵਾ ਰਿਹਾ।
ਕਿਉਂ, ਕੋਈ ਇਹ ਜਿਹੜੇ ਹਾਲਾਤ ਖਰਾਬ ਹੋ ਰਹੇ ਇਹਦੇ ਕਰਕੇ?
ਹਾਂਜੀ।
ਨਹੀਂ ਤਾਂ ਫਿਰ ਆਪਾਂ ਕੀ ਕਰਾਂਗੇ, ਕਿੱਥੇ ਜਾਵਾਂਗੇ ਜੇ ਉਹ ਆ ਕੇ ਬਾਹਰ ਤਾਂ ਨਿਕਲ ਨਹੀਂ ਦੇਣਾ।
ਨਹੀਂ ਸਰ, ਹੁਣ ਇੱਥੇ ਹੀ ਰਹਿਣਾ, ਦੇਖਦੇ ਹਾਂ ਕੀ ਹੁੰਦਾ, ਦੇਖਦੇ ਹਾਂ।
ਹਾਂ ਹਾਂ, ਚਲੋ। ਸਰ, ਕੀ ਨਾਮ ਹੈ ਤੁਹਾਡਾ?
ਮੰਗਤ ਸਿੰਘ ਜੀ।
ਆ ਤੁਸੀਂ ਇਹ ਫੁੱਲ ਕਰਾਉਣ ਆਏ ਹੋ ਕਿ ਜਿੰਨਾ ਕੁ ਲੋੜ ਆ ਉਹਨਾਂ ਕੀ ਲੈਣਾ?
ਜਿੰਨੀ ਕੁ ਲੋੜ ਆ ਉਹਨਾਂ ਦੀ।
ਹਾਂ, ਉਹ ਇਹ ਚੰਗੀ ਗੱਲ ਹੈ। ਇਹ ਕਿਉਂ ਉਹਨਾਂ ਕੀ ਕਿਉਂ ਲੈਣਾ? ਜਿੱਦਾਂ ਹੁਣ ਲੋਕ ਤਣਾਅ ਚੱਲਦਾ ਪਿਆ ਪਾਕਿਸਤਾਨ ਤੇ ਭਾਰਤ ਦੇ ਵਿਚਾਲੇ, ਲੋਕ ਵੀ ਫੁੱਲ ਕਰਾਈ ਜਾਂਦੇ ਟੈਂਕੀਆਂ, ਪਤਾ ਨਹੀਂ ਕਿਉਂ, ਪਤਾ ਨਹੀਂ ਕਿੱਥੇ ਜਾਣਾ ਇਹਨਾਂ ਨੇ ਫੁੱਲ ਕਰਵਾ ਕੇ, ਤੇ ਤੁਸੀਂ ਇਦਾਂ ਨਹੀਂ ਕਰ ਰਹੇ।
ਨਹੀਂ, ਬਿਲਕੁਲ ਜੀ।
ਜਿੰਨੀ ਕੁ ਲੋੜ ਆ ਉਹਨਾਂ ਕੀ। ਖੁੱਲ ਕੇ ਬੋਲੋ ਥੋੜਾ ਜਿਹਾ।
ਬਸ ਬੋਲ ਬਸ ਵੈਸੇ ਕੋਈ ਹਾਲਾਤ ਠੀਕ ਹੀ ਰਹਿਣੇ, ਕੋਈ ਐਸੀ ਗੱਲ।
ਹਾਂ, ਹਾਲਾਤ ਮਾੜੇ ਨਹੀਂ ਹੁੰਦੇ, ਜੇ ਹੋਏ ਵੀ ਤੇ ਆਪਣੇ ਜਿਹੜੀ ਸਰਕਾਰ ਨੇ ਸਾਰੀਆਂ ਸੈੱਟ ਰੱਖਿਆ ਹੋਇਆ, ਕੋਈ ਇਦਾਂ ਦੀ ਗੱਲ ਨਹੀਂ ਹੈ, ਹਾਲਾਤ ਖਰਾਬ ਨਹੀਂ ਹੁੰਦੇ, ਬੰਦੇ ਨੂੰ ਪੈਨਿਕ ਨਹੀਂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ।
ਬਾਈ ਜੀ, ਕੀ ਨਾਮ ਹੈ?
मोहन लाल।
ਮੋਹਨ ਲਾਲ ਜੀ, ਤੁਸੀਂ ਵੀ ਅੱਜ ਟੈਂਕੀ ਫੁੱਲ ਕਰਾਉਣ ਆਏ ਹੋ ਜਾਂ ਜਿੰਨੀ ਜ਼ਰੂਰਤ ਹੈ ਉਹਨਾਂ ਕੀ ਲੈਣਾ?
नहीं जी, जितनी ज़रूरत है हम तो उतना ही लेंगे, फालतू का हमने कौन सा बम फोड़ने।
हाँ, सही बात है। जैसे तनाव चल रहा है भारत पाक के,
हम तो यही जानते हैं, ज़रूरत आविष्कार की जननी है, बस।
ठीक है, उतना ही लेना चाहिए जितनी जरूरत है।
बस बस,
राशन भी उतना ही लेना चाहिए जितनी जरूरत है। लोग स्टोर कर लेते हैं, अभी पता नहीं क्या हो जाएगा, जंग लग जाएगी।
गलत बात है जी।
गलत है ना?
हाँ, पहले तोल लो फिर बोलो।
हाँ, सही है, सही है, सही है, सही है। ਸਰ, ਕੀ ਨਾਮ ਹੈ?
ਸੰਜੀਵ ਹਾਂਡਾ।
ਆ ਤੁਸੀਂ ਵੀ ਅੱਜ ਟੈਂਕੀ ਫੁੱਲ ਕਰਾਉਣ ਆਏ ਹੋ ਜਾਂ ਜਿੰਨੀ ਕੁ ਜ਼ਰੂਰਤ ਹੈ ਉਹਨਾਂ ਕੀ ਲੈਣਾ?
ਨਹੀਂ, ਰੂਟੀਨ ਦੇ ਵਿੱਚ ਹੀ ਪਵਾਉਣ ਆਏ ਆ ਜੀ ਤੇਲ ਜੀ।
ਰੂਟੀਨ 'ਚ ਹੀ ਪਵਾਉਂਦੇ ਹੋ ਤੁਸੀਂ, ਹਨਾ? ਆ ਲੋਕਾਂ ਦੇ ਵਿੱਚ ਹੋੜ ਲੱਗ ਗਈ ਹੈ, ਕਹਿੰਦੇ ਵੀ ਜੰਗ ਲੱਗਣ ਵਾਲੀ ਹੈ, ਤੇਲ ਫੁੱਲ ਕਰਾ ਲਓ, ਪਤਾ ਨਹੀਂ ਕਿੱਥੇ ਜਾਣਾ ਇਹਨਾਂ ਨੇ।
ਨਹੀਂ, ਮੈਂ ਵੀ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਲੋਕ ਜ਼ਿਆਦਾ ਪੈਨਿਕ ਨਾ ਹੋਣ ਜੀ। ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਹੈ। ਜਿਹੜਾ ਰੂਟੀਨ ਵਾਲਾ ਕੰਮ ਆ ਉਹੀ ਕਰਨ ਜੀ, ਜ਼ਿਆਦਾ ਵਧੀਆ ਵਾ ਜੀ।
ਤੇ ਜੇ ਪੈਟਰੋਲ ਪਵਾ ਵੀ ਲਿਆ, ਫੁੱਲ ਕਰਵਾ ਵੀ ਲਿਆ, ਤੇ ਜਾਣਾ ਕਿੱਥੇ ਹੈ ਜਦੋਂ ਆਪਾਂ ਨੂੰ ਘਰ ਦੇ ਵਿੱਚ ਬਿਠਾ ਲਿਆ?
ਜਦੋਂ ਜੰਗ ਲੱਗ ਗਈ ਜੀ, ਆਪਣਾ ਬਲੈਕ ਆਊਟ ਹੋ ਗਿਆ, ਫਿਰ ਜਾਣਾ ਵੀ ਕਿੱਥੇ ਹੈ ਜੀ ਅਸੀਂ ਜੀ। ਹਾਂਜੀ, ਫਿਰ ਪੈਟਰੋਲ ਕੋਈ ਕੰਮ ਨਹੀਂ ਆਣਾ ਜੀ। ਹਾਂ।
ਚਲੋ ਠੀਕ ਹੈ ਜੀ। ਸਾਹ ਜੀ, ਕੀ ਨਾਮ ਹੈ?
ਰੇਸ਼ਮ ਸਿੰਘ।
ਸਰ, ਤੁਸੀਂ ਉਹਨਾਂ ਕੀ ਤੇਲ ਪਾਉਣਾ ਕਿ ਜਿੰਨੀ ਜ਼ਰੂਰਤ ਹੈ ਜਾਂ ਤੁਸੀਂ ਟੈਂਕੀ ਫੁੱਲ ਕਰਾਉਣਾ ਹੈ?
ਨਹੀਂ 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 ਨਹੀਂ, ਅੱਜ ਜਿੰਨੀ ਕੁ ਜ਼ਰੂਰਤ ਆ ਉਹਨਾਂ ਕੁ ਪਵਾਉਣਾ ਨਾ।
ਹਾਂ, ਬਿਲਕੁਲ, ਬਹੁਤ ਵਧੀਆ। ਜਿੱਦਾਂ ਹੁਣ ਭਾਰਤ ਪਾਕ ਦੇ ਵਿਚਾਲੇ ਟੈਨਸ਼ਨ ਚੱਲਦੀ ਪਈ ਹੈ,
300-300 ਦਾ ਪਵਾਉਣਾ, ਘੱਟੋ ਘੱਟ 10 ਦਿਨ ਨਿਕਲ ਜਾਣੇ ਆ।
10 ਦਿਨ ਨਿਕਲ ਜਾਣਾ ਆ।
ਹਾਂ,
ਹੁਣ ਕਈ ਲੋਕ ਹੈਗੇ ਉਹ ਟੈਂਕੀਆਂ ਫੁੱਲ ਕਰਾਈ ਜਾਂਦੇ, ਪਤਾ ਨਹੀਂ ਕਿੱਥੇ ਜਾਣਾ।
ਲੋੜ ਕੀ ਆ, ਲੋੜ ਕੀ ਆ? ਲੋਕਲ ਚੱਲਣਾ ਆਪਾਂ, 20-22 ਕਿਲੋਮੀਟਰ ਰੋਜ਼ ਦਾ ਚੱਲਣਾ, 11 ਕਿਲੋਮੀਟਰ ਜਾਣ 11 ਆਉਣ। ਉਹਨਾਂ
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਸਟੋਰ ਕਰੀ ਜਾਂਦੇ ਨੇ, ਆਪਣੀਆਂ ਟੈਂਕੀਆਂ ਫੁੱਲ ਕਰਵਾਈ ਜਾਂਦੇ ਨੇ, ਕਹਿੰਦੇ ਵੀ ਪਤਾ ਨਹੀਂ ਜੰਗ ਲੱਗ ਜਾਣੀ?
ਉਹਦਾ ਕੋਈ ਫਾਇਦਾ ਥੋੜ੍ਹੀ ਆ, ਨੁਕਸਾਨ ਹੀ ਆ।
ਸੋ ਤੁਸੀਂ ਸੁਣਿਆ ਵੀ ਲੋਕ ਵੀ ਸਮਝ ਰੱਖਦੇ ਨੇ, ਕਹਿੰਦੇ ਨੇ ਵੀ ਜਿੰਨੀ ਕੁ ਜ਼ਰੂਰਤ ਹੈ ਉਹਨਾਂ ਕੀ ਤੇਲ ਪਵਾਇਆ ਜਾਵੇ, ਤੇ ਸਟੋਰ ਕਰਕੇ ਜਾਣਾ ਵੀ ਕਿੱਥੇ ਆ। ਤਾਂ ਸੋ ਆਪਾਂ ਨੂੰ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ, ਜਿੰਨੀ ਕੁ ਜ਼ਰੂਰਤ ਹੈਗੀ ਇਹ ਚੀਜ਼ ਓਨੀ ਕੀ ਲਿੱਤੀ ਜਾਵੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.